ਜਿੱਥੇ ਇੱਕ ਪਾਸੇ ਪਿਛਲੇ 2 ਦਿਨਾਂ ਤੋਂ ਪੰਜਾਬ ਦੇ ਵਿੱਚ ਅੰਤਾਂ ਦੀ ਗਰਮੀ ਪੈ ਰਹੀ ਹੈ, ਉੱਥੇ ਹੀ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਸਮ ਲਗਾਤਾਰ ਕਰਵਟ ਬਦਲਦਾ ਦਿਖਾਈ ਦੇ ਰਿਹਾ ਹੈ, ਜਿੱਥੇ ਮੌਸਮ ਦਾ ਮਿਜ਼ਾਜ ਲਗਾਤਾਰ ਤਬਦੀਲ ਹੁੰਦਾ ਦਿਖਾਈ ਦੇ ਰਿਹਾ ਹੈ। ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਵਿੱਚ ਅੱਜ ਵੀ ਜਿਹੜਾ ਨੇ ਕਾਲੇ ਬੱਦਲ ਛਾਏ ਹੋਏ ਨੇ ਤੇ ਬਰਸਾਤ ਵਾਲਾ ਮੌਸਮ ਹੈ ਤੇ ਪਿਛਲੇ 2 ਦਿਨਾਂ ਤੋਂ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਸ਼ਿਮਲਾ ਦੀ ਜਾਂ ਫਿਰ ਸ਼ਿਮਲਾ ਦੇ ਆਲੇ ਦੁਆਲੇ ਵਾਲੇ ਇਲਾਕਿਆਂ ਦੀ, ਤਾਂ ਸਾਰੇ ਪਾਸੇ ਭਾਰੀ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ, ਜਿਸ ਤੋਂ ਬਾਅਦ ਹੁਣ ਡੈਮਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਤੇ ਖਤਰਾ ਪੰਜਾਬ ਵੱਲ ਨੂੰ ਵਧਣਾ ਸ਼ੁਰੂ ਹੋ ਗਿਆ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਹੁਣ ਹਿਮਾਚਲ ਦੇ ਵਿੱਚ ਪੰਡੋਹ ਡੈਮ ਦੇ ਵਿੱਚ ਪਾਣੀ ਵੱਧ ਹੋਣ ਕਰਕੇ ਹੁਣ ਪਾਣੀ ਛੱਡ ਦਿੱਤਾ ਗਿਆ ਹੈ ਤੇ ਖਤਰਾ ਹੁਣ ਪੰਜਾਬ ਵੱਲ ਨੂੰ ਵਧਿਆ ਹੈ। ਤੇ ਉਧਰ ਹੀ ਹਿਮਾਚਲ ਸਰਕਾਰ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਆਏ ਹੋਏ ਸੈਲਾਨੀਆਂ ਲਈ ਤੇ ਕਿਹਾ ਗਿਆ ਹੈ ਕਿ ਬਿਆਸ ਦਰਿਆ ਦੇ ਕੰਢੇ ਨਾ ਜਾਇਆ ਜਾਵੇ, ਕਿਉਂਕਿ ਹੁਣ ਉੱਥੇ ਜਾਣਾ ਥੋੜਾ ਅਸੁਰੱਖਿਅਤ ਹੋ ਸਕਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹਿਮਾਚਲ ਦੇ ਵਿੱਚ ਹੋਈ ਬਰਫ਼ਬਾਰੀ ਤੋਂ ਬਾਅਦ ਹੁਣ ਬਰਫ਼ ਪਿਘਲਣੀ ਸ਼ੁਰੂ ਹੋਈ ਹੈ ਤੇ ਨਾਲ ਦੀ ਨਾਲ ਪਿਛਲੇ 2 ਦਿਨਾਂ ਤੋਂ ਲਗਾਤਾਰ ਭਾਰੀ ਬਰਸਾਤ ਹਿਮਾਚਲ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਕਾਰਨ ਹੁਣ ਪੰਡੋਹ ਡੈਮ ਦੇ ਵਿੱਚ ਔਸਤਨ ਤੋਂ ਵੱਧ ਪਾਣੀ ਇਕੱਠਾ ਹੋ ਗਿਆ, ਜਿਸ ਕਰਕੇ ਹੁਣ ਪਾਣੀ ਨੂੰ ਰਿਲੀਜ਼ ਕੀਤਾ ਗਿਆ ਹੈ ਤੇ ਇਸ ਪਾਣੀ ਛੱਡਣ ਦੇ ਕਰਕੇ ਹੁਣ ਪੰਜਾਬ ਦੇ ਵਿੱਚ ਹੜ੍ਹ ਵਰਗੀਆਂ ਸਥਿਤੀਆਂ ਜਿਹੜੀਆਂ ਨੇ ਉਹ ਬਣ ਸਕਦੀਆਂ ਨੇ। ਤਾਂ ਹੁਣ ਪਾਣੀ ਦਾ ਪੱਧਰ ਜਿਹੜਾ ਹੈ ਭਾਰੀ ਮੀਂਹ ਦੇ ਕਾਰਨ ਵੱਧ ਗਿਆ ਹੈ। ਹਿਮਾਚਲ 'ਚ ਕਈ ਥਾਵਾਂ ਤੇ ਡਿੱਗਾਂ ਡਿੱਗੀਆਂ ਨੇ ਮੀਂਹ ਦੇ ਕਰਕੇ ਤੇ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਊਨਾ ਤੇ ਸ਼ਿਮਲਾ 'ਚ ਮੀਂਹ ਦੇ ਝੱਖੜ ਦਾ ਅਲਰਟ ਵੀ ਅਗਲੇ 2 ਦਿਨਾਂ ਦੇ ਲਈ ਜਾਰੀ ਕੀਤਾ ਗਿਆ ਹੈ ਤੇ ਕੁਝ ਥਾਵਾਂ ਤੇ ਬੱਦਲ ਫਟਣ ਦਾ ਖਤਰਾ ਵੀ ਬਣਿਆ ਹੋਇਆ ਹੈ। ਤਾਂ ਇਸ ਸਭ ਦੇ ਦਰਮਿਆਨ ਜੇਕਰ ਹੁਣ ਪਾਣੀ ਛੱਡਿਆ ਗਿਆ ਹੈ ਤੇ ਇਹੀ ਸਥਿਤੀ ਹੋ ਰਹੀ ਹਿਮਾਚਲ ਦੇ ਵਿੱਚ, ਤਾਂ ਉਹ ਸਮਾਂ ਦੂਰ ਨਹੀਂ ਜਦੋਂ ਇਹ ਪਾਣੀ ਜਿਹੜਾ ਨੁਕਸਾਨ ਆਮ ਜਨਜੀਵਨ ਨੂੰ ਵੀ ਪਹੁੰਚਾਉਣ ਲੱਗ ਜਾਏਗਾ। ਫਿਲਹਾਲ ਹਲੇ ਖਤਰੇ ਵਾਲੀ ਅਜਿਹੀ ਕੋਈ ਸਥਿਤੀ ਜਿਹੜੀ ਆ ਉਹ ਬਣਦੀ ਹੋਈ ਨਹੀਂ ਦਿਖਾਈ ਦੇ ਰਹੀ, ਕਿਉਂਕਿ ਇਸ ਸਮੇਂ ਪਾਣੀ ਜਿਹੜਾ ਉਹ ਹੱਦ ਤੋਂ ਜ਼ਿਆਦਾ ਉੱਥੇ ਹੋ ਗਿਆ। ਜਿੰਨੀ ਕੁ ਕਪੈਸਿਟੀ ਹੁੰਦੀ ਹੈ ਡੈਮ ਦੇ ਵਿੱਚ ਉਸ ਤੋਂ ਥੋੜਾ ਜ਼ਿਆਦਾ ਹੈ, ਜਿਸ ਕਰਕੇ ਪਾਣੀ ਨੂੰ ਛੱਡਿਆ ਗਿਆ ਹੈ। ਪਰ ਜੇਕਰ ਜੋ ਸਥਿਤੀ ਇਸ ਵੇਲੇ ਹਿਮਾਚਲ ਦੇ ਵਿੱਚ ਬਣੀ ਹੋਈ ਹੈ ਪਿਛਲੇ 2 ਦਿਨਾਂ ਤੋਂ, ਜਿਸ ਤੇ ਲੱਤ ਹਿਮਾਚਲ ਦੇ ਵਿੱਚ ਬਰਸਾਤ ਹੋ ਰਹੀ ਹੈ, ਖਾਸ ਕਰਕੇ ਸ਼ਿਮਲਾ ਤੇ ਊਨਾ ਦੇ ਵਿੱਚ, ਤੇ ਜਿਸ ਤਰੀਕੇ ਦੇ ਨਾਲ ਮੀਂਹ ਤੇ ਝੱਖੜ ਦਾ ਅਲਰਟ ਜਾਰੀ ਕੀਤਾ ਗਿਆ ਦੋ ਥਾਵਾਂ ਤੇ, ਜੇਕਰ ਇਸੇ ਤਰੀਕੇ ਦੇ ਨਾਲ ਮੀਂਹ ਪੈਂਦਾ 2 ਦਿਨ ਲਗਾਤਾਰ ਤਾਂ ਫਿਰ ਖਤਰਾ ਜ਼ਰੂਰ ਵੱਧ ਸਕਦਾ ਹੈ। ਤਾਂ ਲਗਾਤਾਰ ਗਲੇਸ਼ੀਅਰ ਪਿਘਲਣ ਕਰਕੇ, ਲਗਾਤਾਰ ਪਹਾੜਾਂ ਦੇ ਉੱਤੇ ਪਈ ਬਰਫ਼ ਪਿਘਲਣ ਦੇ ਕਰਕੇ ਤੇ ਬਰਸਾਤ ਹੋਣ ਦੇ ਕਰਕੇ ਜਿਹੜਾ ਪਾਣੀ ਹੈ ਉਹ ਵਧਿਆ ਹੈ ਪੰਡੋਹ ਡੈਮ ਦੇ ਵਿੱਚ ਤੇ ਪੰਡੋਹ ਡੈਮ ਦੇ ਵਿੱਚ ਪਾਣੀ ਵਧਣ ਤੋਂ ਬਾਅਦ ਹੁਣ ਪਾਣੀ ਛੱਡ ਦਿੱਤਾ ਗਿਆ ਹੈ ਤੇ ਜਿਸ ਦੇ ਨਾਲ ਖਤਰਾ ਜ਼ਰੂਰ ਕਿਤੇ ਨਾ ਕਿਤੇ ਪੰਜਾਬ ਦੇ ਲਈ ਖੜਾ ਹੁੰਦਾ ਦਿਖਾਈ ਦੇ ਰਿਹਾ। ਤੇ ਪ੍ਰਸ਼ਾਸਨ ਨੇ ਚੇਤਾਵਨੀ ਵੀ ਜਾਰੀ ਕੀਤੀ ਹੈ ਤੇ ਚੇਤਾਵਨੀ ਜਾਰੀ ਹੋਏ ਕਰਦੇ ਸੈਲਾਨੀਆਂ ਨੂੰ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਬਿਆਸ ਦਰਿਆ ਦੇ ਕੰਢੇ ਜਾ ਰਹੇ ਹੋ ਤਾਂ ਨਾ ਜਾਇਆ ਜਾਵੇ, ਕਿਉਂਕਿ ਖਤਰਾ ਹੋ ਸਕਦਾ ਹੈ। ਤੇ ਇਸ ਤੋਂ ਇਲਾਵਾ ਸੈਲਾਨੀਆਂ ਨੂੰ ਵੀ ਅਪੀਲ ਹੈ। ਤਾਂ ਇਸ ਸਮੇਂ ਜੋ ਸਥਿਤੀ ਹੈ ਤਾਂ ਸੈਲਾਨੀ ਜ਼ਿਆਦਾ ਪੰਜਾਬ ਤੋਂ ਤੇ ਹਿਮਾਚਲ ਦੇ ਆਲੇ ਦੁਆਲੇ ਏਰੀਏ ਤੋਂ ਜਿਹੜਾ ਨੇ ਉਹ ਹਿਮਾਚਲ ਦੇ ਵਿੱਚ ਜਾ ਰਹੇ ਨੇ ਤੇ ਸਭ ਦੇ ਦਰਮਿਆਨ ਹੁਣ ਲਗਾਤਾਰ ਹੋ ਰਹੀ ਬਰਸਾਤ ਨੇ ਕਿਤੇ ਨਾ ਕਿਤੇ ਹਿਮਾਚਲ ਦੇ ਵਿੱਚ ਖਤਰਾ ਜ਼ਰੂਰ ਖੜਾ ਕਰ ਦਿੱਤਾ।